ਕਹਿੰਦਾ ਮੈਂ ਉਹਨਾਂ ਨਾਲ ਹੀ ਸਿੱਧਾ ਜਿਹੜੇ ਮੇਰੇ ਨਾਲ ਸਿੱਧੇ ਆ, ਨਹੀਂ ਕਈ ਤੇਰੇ ਵਰਗੇ ਪੈਰਾਂ ਥੱਲੇ ਮਿੱਧੇ ਆ। ਜਦੋਂ ਵਰ੍ਹਦੀ ਆ ਡਾਂਗ ਫਿਰ ਕੰਧਾਂ ਟੱਪਦੇ ਆ, ਨਾਲੇ ਮੈਨੂੰ ਦੇਖਣਾ ਨਹੀਂ ਚਾਹੁੰਦੇ ਉਸਤਾਦ ਜੀ, ਨਾਲੇ ਮੇਰੇ 'ਚ ਨਿਗਾਹ ਰੱਖਦੇ ਆ।
ਠੀਕ ਹੈ, ਬੱਕਰੀਆਂ ਆਹ।
ਆਹ ਬੱਕਰੀ ਨੇ ਚਾਰ ਬੱਚੇ ਦਿੱਤੇ ਜੀ।
ਚਾਰ ਬੱਚੇ?
ਚਾਰ ਬੱਚੇ ਦਿੱਤੇ ਜੀ।
ਦੇਖ ਲੈ, ਕਿੰਨੇ ਪੱਠਾਂ ਸੀ ਸਾਰੇ ਮੇਮਣੇ?
ਦੋ ਪੱਠਾਂ ਤੀ, ਦੋ ਬੱਕਰੇ ਦੀ।
ਠੀਕ ਹੈ, ਕਿਹੜੇ ਰੰਗਾਂ ਦੇ ਬਾਈ?
ਇਹ ਦੋ, ਇੱਕ ਕਾਲਾ ਡੱਬਾ ਸੀ, ਇੱਕ ਲਾਲ ਡੱਬਾ ਸੀ।
ਤੇ ਦੁੱਧ ਦੱਧ ਕਿੰਨਾ
ਦੋ ਇਹਦੀਆਂ। ਕਹਿੰਦਾ ਸਾਨੂੰ ਤੂੰ ਹੀ ਮੱਤ ਸਿਖਾ ਦਿੱਤੀ, ਦਿਲ ਹੋਰ ਕਿਤੇ ਹੁਣ ਲਾਉਂਦੇ ਨਹੀਂ, ਜਾਂ ਵਾਅਦਾ ਤੇਰੇ ਨਾਲ ਹਾਣ ਦੀ ਨਹੀਂ, ਹੁਣ ਚੇਤੇ ਵੀ ਕਦੇ ਆਉਂਦੇ ਨਹੀਂ। ਤੂੰ ਤੋੜ ਲੈ ਨਾਤੇ ਨਾਲ ਸਾਡੇ, ਅਸੀਂ ਤੋੜ ਲਏ ਤੇਰੇ ਸ਼ਹਿਰਾਂ ਨਾਲ, ਅਸੀਂ ਯਾਦਾਂ ਦਾ ਦਿਨ ਕੱਟ ਲਾਂਗੇ, ਤੂੰ ਖੁਸ਼ ਰਹੀਂ ਕਹਿੰਦਾ ਗੈਰਾਂ ਨਾਲ।
ਠੀਕ ਹੈ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ, ਆਪਣੇ Raju Goat Farm ਦੇ ਅਫੀਸ਼ੀਅਲ YouTube channel ਉੱਪਰ ਸਵਾਗਤ ਹੈ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਬਹੁਤ ਹੀ ਪੁਰਾਣਾ ਮੇਲਾ, ਜੋ ਕਿ ਨਹਿਰ ਦੇ ਉੱਪਰ ਮੇਲਾ ਭਰਦਾ ਹੈ। ਬਹੁਤ ਹੀ ਪੁਰਾਣਾ ਮੇਲਾ ਹੈ ਕਲਿਆਣ ਪਿੰਡ ਦੇ ਵਿੱਚ। ਤੇ ਬਾਕੀ 2-3 ਸਾਲ ਹੋ ਗਏ ਆਪਾਂ ਨੂੰ ਇਹ ਮੇਲੇ ਤੇ ਆਉਂਦਿਆਂ ਨੂੰ। ਤੇ ਬਹੁਤ ਹੀ ਚੰਗਾ ਇੱਥੇ ਦਾ ਮਾਹੌਲ ਹੈ ਮੇਲੇ ਦਾ। ਬਾਕੀ ਨਹਿਰ ਦਾ ਪਾਣੀ ਹੈ ਲਵੇ, ਬਾਕੀ ਜਗ੍ਹਾ ਵੀ ਬਹੁਤ ਵਧੀਆ, ਨਹਿਰ ਦੇ ਉੱਪਰ ਪਟੜੀ ਦੇ ਉੱਪਰ ਮੇਲਾ ਭਰਦਾ ਹੈ। ਤੇ ਜਿਹੜੇ ਵੀਰ ਆਏ ਸਾਲ ਇਸ ਮੇਲੇ ਦੇ ਉੱਪਰ ਪਹੁੰਚਦੇ ਨੇ, ਬਾਕੀ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ ਤੁਹਾਡੀ। ਤੇ ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ, ਕੀ ਹਾਲ ਚਾਲ ਹੈ?
ਵਧੀਆ ਜੀ, ਪੂਰਾ।
ਕਿਹੜੇ ਪਿੰਡੋਂ ਪਹੁੰਚੇ ਹੋ ਬਾਈ?
ਪਿੰਡ ਜੀ ਮਾਨਕੀ। ਅੱਛਾ। ਤੇ ਕਠਾਲੇ ਤੋਂ।
ਕਿਹੜਾ ਜ਼ਿਲ੍ਹਾ ਪੈਂਦਾ ਆਪਾਂ ਨੂੰ?
ਜ਼ਿਲ੍ਹਾ ਜੀ ਪਹਿਲਾਂ ਤਾਂ ਸੰਗਰੂਰ ਸੀ, ਹੁਣ ਮਲੇਰਕੋਟਲਾ ਬਣ ਗਿਆ।
ਮਲੇਰਕੋਟਲਾ ਜ਼ਿਲ੍ਹਾ ਪੈਂਦਾ ਬਾਈਆਂ ਦਾ।
ਹਾਂਜੀ।
ਮਾਨਕੀ ਪਿੰਡ ਹੈ।
ਹਾਂਜੀ, ਮਾਨਕੀ।
ਕਿੰਨੀਆਂ ਬੱਕਰੀਆਂ ਲੈ ਕੇ ਪਹੁੰਚੇ ਹੋ ਬਾਈ ਅੱਜ?
ਬੱਕਰੀਆਂ ਹੈਗੀਆਂ ਨੇ ਜੀ 70-80।
ਅੱਛਾ, ਠੀਕ ਹੈ। ਘਰੇ ਵੀ ਨੇ ਜਾਂ ਕਿ
ਘਰੇ ਹਾਂ, ਕੁਛ ਕੱਢਿਆ ਜਾਂਦਾ ਮਾਲ ਜੀ ਵਿੱਚੋਂ।
ਅੱਛਾ, ਹੁਣ ਸੂਈਆਂ ਹੋਈਆਂ ਨੇ ਜਾਂ ਕੀ?
ਸਾਰੀਆਂ ਸੂਈਆਂ ਹੋਈਆਂ ਨੇ ਜੀ।
ਅੱਛਾ, ਦੁੱਧ ਦੱਧ ਪਾਉਂਦੇ ਹੋ?
ਹਾਂ, ਹੁਣ ਦੁੱਧ ਦੱਧ ਪਾਉਂਦੇ ਆ।
ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਟਾਈਮ ਆਪਣਾ ਪੁਰਾਣਾ ਇਹ ਬੱਕਰੀਆਂ ਦੇ ਵਿੱਚ?
ਇਹ ਪਹਿਲਾਂ ਤੋਂ ਹੀ ਹੈ, ਜੱਦੀ ਪੁਸ਼ਤੀ ਆ ਆਪਣਾ।
ਅੱਛਾ, ਪੜ੍ਹੇ ਪੁੜੇ ਨਹੀਂ ਛੋਟੇ ਹੁੰਦੇ?
ਪੜ੍ਹੇ ਜੀ, ਪੜ੍ਹੇ ਤਾਂ ਹੈਗੇ ਆ।
ਅੱਛਾ, ਕਿੰਨੇ ਪੜ੍ਹੇ ਹੋਏ ਹੋ?
10 ਪੜ੍ਹੇ ਆ ਜੀ।
ਅੱਛਾ, ਫਿਰ ਇੱਧਰ ਆ ਗਏ ਹੈਂ?
ਹਾਂਜੀ, ਫਿਰ ਇੱਧਰ ਆ ਗਏ।
ਠੀਕ ਹੈ, ਬਾਈ ਕਹਿੰਦੇ ਪੜ੍ਹੇ ਵੀ ਹੋਏ ਆ ਤੇ ਇੱਧਰ ਵੀ ਆ ਗਏ ਹੈਂ। ਹਾਂਜੀ। ਤੇ ਬੱਕਰੀਆਂ ਦਾ ਕੰਮ ਕਿਵੇਂ ਆ ਬਾਈ, ਆਪਾਂ ਹੁਣ ਨਵੀਂ ਪੀੜ੍ਹੀ ਨੂੰ ਵੀ ਕਰਨਾ ਚਾਹੀਦਾ ਜਾਂ ਨਹੀਂ?
ਕੰਮ ਤਾਂ ਜੀ ਵਧੀਆ, ਜੇ ਹੁਣ ਬੰਦੇ ਨੇ ਸੌਦੇਬਾਜ਼ੀ ਕਰੀ ਜਾਣੇ ਨੇ ਕਿ ਦੋ ਦੋ ਦੇਤੀਆਂ, ਦੋ ਕੱਢਤੀਆਂ, ਉਹ ਤਾਂ ਫਿਰ ਹੁਣ ਬੰਦਾ ਖਤਾ ਖਾਂਦਾ ਹੀ ਆ।
ਠੀਕ ਹੈ।
ਜੇ ਬੰਦਾ ਹੁਣ ਦਿਲ ਨੂੰ ਲਾ ਕੇ ਉਹ ਕਰੇ, ਚਾਰੇ ਜਾਂ ਪੱਠਾਂ ਪੁੱਠਾਂ ਰੱਖੇ, ਉਹ ਤਾਂ ਕਾਮਯਾਬ ਹੋ ਜਾਂਦਾ।
ਨਾ, ਠੀਕ।
ਜਿਹੜਾ ਬੰਦਾ ਹੁਣ ਪੱਠਾਂ ਹੀ ਨਹੀਂ ਰੱਖਦਾ, ਉਹਨੇ ਫਿਰ ਕੀ ਕਾਮਯਾਬ ਹੋਣਾ?
ਠੀਕ ਹੈ।
ਹੁਣ ਮੁੱਲ ਲੈ ਕੇ ਤਾਂ ਆਪਾਂ ਨੂੰ ਪਤਾ ਹੀ ਹੈ ਜੀ, ਕੋਈ ਰੇਟ ਦੇਖੋ ਬੱਕਰੀ ਦਾ, ਬਹੁਤ ਕਿੰਨੀਆਂ ਮਹਿੰਗੀਆਂ ਨੇ ਬੱਕਰੀਆਂ, ਕੋਈ ਨਹੀਂ ਉਹ ਕਰਦਾ।
ਬਾਕੀ ਕੱਦਾਂ ਕਾਠਾਂ ਪਿੱਛੇ ਬਾਹਲਾ ਭੱਜਣ ਲੱਗ ਗਏ।
ਹਾਂ, ਕੱਦਾਂ ਪਿੱਛੇ ਲੋਕ ਉਹ ਕਰਨ ਲੱਗ ਗਏ।
ਵਧੀਆ ਕੁਆਲਿਟੀ ਥੱਲੋਂ ਚੰਗੀ ਬੱਕਰੀ।
ਹਰ ਇੱਕ ਬੰਦਾ ਚਾਹੇ ਅਣਜਾਣ ਹੀ ਆ, ਉਹ ਵੀ ਆ ਕੇ ਚੰਗੀ ਫੜੂ ਜੀ।
ਹਾਂ, ਸਹੀ ਗੱਲ ਹੈ।
ਕੋਈ ਵੀ ਬੰਦਾ ਅਣਜਾਣ ਆ, ਚਾਹੇ ਕੋਈ ਮੇਮਣਾ, ਚਾਹੇ ਕੋਈ ਬੱਕਰੀ ਆ, ਅਗਲੇ ਚੰਗੀ ਆ ਕੇ ਫੜੂ, ਅਗਲੇ ਚਾਹੇ ਅਣਜਾਣ ਹੀ ਹੈ।
ਠੀਕ ਹੈ। ਤੇ ਬੱਕਰੀਆਂ ਦਿਖਾ ਦਿਓ ਅੱਜ ਤੁਹਾਡੀਆਂ ਕਿਹੋ ਜਿਹੀਆਂ ਲਿਆਏ ਹੋ।
ਬੱਕਰੀਆਂ ਦਿਖਾ ਦੇਣੇ ਆ ਜੀ।
ਆਇਓ। ਜ਼ਿਆਦਾ ਮਨ ਤਾਂ ਕਾਲੀਆਂ ਹੀ ਰੱਖਦੇ ਹੋ ਹਨਾ?
ਕਾਲੀਆਂ ਦੇ ਫੈਨ ਆ ਜੀ ਆਪਾਂ ਪਹਿਲ ਤੋਂ ਹੀ।
ਅੱਛਾ, ਠੀਕ ਹੈ। ਥੱਲੇ ਕਰ।
ਆਪਣੀ ਨੇ ਘਰ ਦੀ ਨੇ ਬੱਕਰੀਆਂ ਸਾਰੀਆਂ?
ਘਰ ਦੀਆਂ ਹੀ ਨੇ ਜੀ। ਹਾਂ ਹਾਂ, ਆਪਾਂ ਪੱਠਾਂ ਹੀ ਪਾਇਆ, ਮੁੱਲ ਦਾ ਕਈ ਕਹਿਣਾ ਕਰੇ ਕੋਈ।
ਠੀਕ ਹੈ। ਆਹ ਕਿੰਨੇ ਦੰਦ ਹੋ ਗਈ?
ਇਹ ਦੰਦ ਪੂਰੇ ਹੀ ਨੇ ਜੀ।
ਠੀਕ ਹੈ, ਪੂਰੇ ਦੰਦ ਹੈ।
ਹਾਂਜੀ।
ਕਿੰਨੇ ਸੂਏ ਲੈ ਲਏ ਤੋਂ ਬਾਈ?
ਇਹਦੇ ਸੂਏ ਲੈ ਲਏ ਜੀ 4।
ਅੱਛਾ, ਕੰਨ ਕੁੰਨ ਬਹੁਤ ਚੰਗਾ ਹਨਾ।
ਹਾਂ, ਆਹ ਇਹਦੀਆਂ ਪੱਠਾਂ ਖੜੀਆਂ ਨੇ, ਇੱਕ ਆਹ ਸੂਪਾ ਪੱਠ ਤਾਂ ਸੂਪੀ ਨਿਆਣੀ ਕਿਤੇ ਲੱਗ ਗਈ।
ਅੱਛਾ, ਪੱਠਾਂ ਸਾਰੀਆਂ ਬਾਈ ਦੀਆਂ ਘਰ ਦੀਆਂ ਰੱਖੀਆਂ ਹੋਈਆਂ ਨੇ ਹਨਾ।
ਸਾਰੀਆਂ ਘਰ ਦੀਆਂ ਨੇ ਜੀ, ਇੱਕੋ ਜਿਹੀਆਂ।
ਦੇਖ ਲਓ, ਖੱਟੀ ਅੱਖ ਹੈ ਨਾ ਇਹਦੀ, ਚਿੱਟੀ ਹੈ। ਦੇਖ ਸਕਦੇ ਹੋ ਬਾਈ, ਜਮੀ ਕਾਲੀਆਂ ਡੰਜ, ਮੱਥਿਆਂ ਤੇ ਫੁੱਲ ਨੇ ਬੱਕਰੀਆਂ ਦੇ।
ਇੱਕ ਆਹ ਤੀ ਜੀ ਇਹਦੇ ਨਾਲ ਦੀ।
ਆ ਬੋਕਾ
ਦੇਖ ਸਕਦੇ ਹੋ, ਐਨ ਟੌਪ ਕੁਆਲਿਟੀ ਦਾ ਮਾਲ ਲੈ ਕੇ ਬਾਈ ਪਹੁੰਚੇ ਹੋਏ ਨੇ।
ਬੱਕਰੀਆਂ ਪੂਰੀਆਂ ਟੌਪ ਦੀਆਂ ਨੇ।
ਦੇਖ ਸਕਦੇ ਹੋ,
ਪੈ
ਖੱਟੀ ਹੋਏ। ਤੇ ਦੇਖ ਸਕਦੇ ਹੋ ਬਾਈ ਬੱਕਰੀਆਂ ਬਾਈ ਦੀਆਂ ਪਿਓਰ ਟੌਪ ਕੁਆਲਿਟੀ, ਨੱਕ ਨੁੱਕਾ, ਸਿੰਗੀ ਸੁੰਗੀ ਸਾਰਾ ਕੁਛ ਐਨ ਓਕੇ ਦੀ ਰਿਪੋਰਟ ਹੈ। ਤੇ ਹੁਣ ਸਾਰੀਆਂ ਸੂਈਆਂ ਹੋਈਆਂ ਨੇ ਬਾਈ ਬੱਕਰੀਆਂ?
ਸਾਰੀਆਂ ਸੂਈਆਂ ਹੋਈਆਂ ਨੇ ਜੀ ਲਾ ਵਾਢਿਓ।
ਅੱਛਾ, ਬੱਚੇ ਕਿੰਨੇ ਕਿੰਨੇ ਦੇ ਰੱਖੇ ਨੇ ਬੱਕਰੀਆਂ ਨੇ?
ਬੱਕਰੇ ਨੇ ਕੋਈ ਦੋ, ਕਿਸੇ ਨੇ ਤਿੰਨ, ਬਸ ਐਂ ਦੋ ਦੋ ਜਾਂ ਤਿੰਨ ਤਿੰਨ ਦਿੱਤੇ ਨੇ ਬੱਕਰੀਆਂ ਨੇ।
ਅੱਛਾ, ਠੀਕ ਹੈ। ਮੇਮਨੇ ਮੂਮਨੇ ਕਰਦਾ ਨੇ ਸੇਲ?
ਹਾਂ, ਮੇਮਣੇ ਚ ਕਰਦੇ ਨੇ ਜੀ।
ਅੱਛਾ, ਪੱਠਾਂ ਕਿੰਨੀਆਂ ਕੁ ਰੱਖਦੇ ਹੋ ਆਏ ਸੂਏ?
ਪੱਠਾਂ ਸਾਰੀਆਂ ਹੀ ਰੱਖਦੇ ਆ ਜੀ, ਪੱਠਾਂ ਨਹੀਂ ਵੇਚਦੇ ਆਪਾਂ।
ਅੱਛਾ, ਪੱਠਾਂ ਨਹੀਂ ਵੇਚਦੇ। ਅੱਛਾ ਅੱਛਾ, ਵੱਡੀਆਂ ਬੱਕਰੀਆਂ।
ਪੱਠ ਦਾ ਜੇ ਕੋਈ ਬਾਹਲੇ ਖਹਿੜੇ ਪੈ ਜੇ, ਕੀ ਕਹਿਣਾ, ਇੱਕ ਅੱਧੀ ਦੇ ਦਈਏ ਦੇ ਦਈਏ, ਨਹੀਂ ਪੱਠ ਨਹੀਂ ਦਿੰਦੇ।
ਅੱਛਾ, ਪੱਠ ਨਹੀਂ ਵੇਚਦੇ।
ਬੱਕਰੀ ਚਾਹੇ ਇੱਕ ਕੱਢਣੀ ਪੈ ਜੇ ਜ਼ਰੂਰ ਉਹ ਕੱਢਦੇ ਨੇ।
ਅੱਛਾ, ਤੇ ਬੱਕਰੀ ਦਾ ਰੇਟ ਰੂਟ ਕੀ ਚੱਲਦਾ ਅੱਜ ਕੱਲ੍ਹ?
ਰੇਟ ਜੀ ਹੁਣ ਜੇ ਆਪਾਂ ਬੱਕਰੀਆਂ ਉਹ ਨਾਰਮਲ ਦੇਣੀਆਂ ਨੇ, ਬੱਕਰੀਆਂ 25 25 ਦੀਆਂ ਤਾਂ ਹੁਣ ਆਮ ਵੇਚ ਹੀ ਜਾਂਦੀਆਂ ਨੇ।
ਨਾ ਠੀਕ ਹੈ,
ਜੇ ਆਪਾਂ ਕੱਢ ਕੇ ਦੇਣੀਆਂ ਨੇ ਬੱਕਰੀਆਂ ਹੈਗੀਆਂ ਨੇ 10-12 ਬੱਕਰੀਆਂ ਦਾ ਅਗਲਾ ਇੰਨੇ ਦੇ ਨੂੰ ਲੈ ਜਾਂਦਾ ਜੀ।
ਸਹੀ ਗੱਲ ਹੈ। ਠੀਕ ਹੈ।
ਕਿਉਂ ਵਿੱਚ ਚੰਗੀਆਂ ਪੈ ਜਾਂਦੀਆਂ, ਵਿੱਚ ਮਾੜੀਆਂ ਪੈ ਜਾਂਦੀਆਂ ਨੇ, ਉਹ ਫਿਰ ਅਗਲਾ ਲੈ ਜਾਂਦਾ।
ਹਾਂ, ਤੇ ਦੁੱਧ ਦੀ ਗੱਲ ਕਰੀਏ ਜੇਕਰ ਆਪਾਂ, ਕਿੰਨਾ ਕੁ ਆਪਣੀ ਬੱਕਰੀ ਥੱਲੇ ਦੁੱਧ ਆ ਐਨ ਪੂਰੀ?
ਦੁੱਧ ਕਦੇ ਮਿਣਿਆ ਮੁਣਿਆ ਤਾਂ ਹੈ ਨਹੀਂ ਜੀ ਅੱਜ ਤੱਕ, ਐਵੇਂ ਕਹਿ ਦਈਏ ਆਪਾਂ ਝੂਠ ਮਾਰੀ ਜਾਈਏ।
ਅੱਛਾ,
ਪਰ ਦੁੱਧ ਬੱਕਰੀਆਂ ਥੱਲੇ ਆਪਣੇ ਰੱਬ ਦੇ ਹੁਕਮ ਨਾਲ 4-4 5-5 ਕਿਲੋ ਹੈਗਾ ਦੋਨਾਂ ਟਾਈਮਾਂ ਦਾ।
ਪੂਰੀ ਖੁਰਾਕ ਪਾ ਕੇ ਜਾਂ ਕੱਲਾ ਬਾਹਰ ਬਾਹਰ ਦੇ ਚਰੇ ਤੇ?
ਨਾ, ਬਾਹਰ ਬਾਹਰ ਦੇ ਚਰੇ ਦੇ।
4-5 ਕਿਲੋ।
ਹਾਂ,
ਜੇ ਆਪਾਂ ਐਕਸਟਰਾ ਘਰੇ ਪਾਈਏ ਫੇਰ ਬਾਈ?
ਫੇਰ ਆਏ ਆ ਜੀ ਪਾਈਆ ਖੰਡ ਹੋਰ ਵੱਧ ਜਾਣਗੀਆਂ।
ਠੀਕ ਹੈ, ਬਾਹਰ ਬਾਹਰ ਦੇ ਚਰੇ ਤੇ ਹੁਣ ਹਰੇ ਬਾਈ ਖਾ ਕੇ ਮੌਸਮ ਆ ਗਈ ਖੁੱਲੀ ਹਨਾ।
ਹਾਂ, ਕਿ ਹੁਣ ਹਰੇ ਬਾਈ ਰੱਜ ਵੀ ਮਿਲਦੀ ਹੈ ਇਹਨਾਂ ਨੂੰ, ਮੌਸਮ ਆ ਖੁੱਲੀ, ਆਪਦੇ ਮੂੰਹ ਇਹਨਾਂ ਨੇ ਖਾਣਾ।
ਠੀਕ ਹੈ, ਹੁਣ ਹਾੜ ਤੱਕ ਬੱਕਰੀਆਂ ਦੁੱਧ ਦਈਏ ਜਾਣਗੀਆਂ
ਬੱਕਰੀਆਂ ਜਾ ਕੇ ਦਬਣਗੀਆਂ ਸਾਉਣ ਚ, ਸਾਉਣ ਚ ਬੱਕਰੀਆਂ ਦਬ ਜਾਂਦੀਆਂ ਨੇ, ਭਾਦੋਂ ਚ ਫੇਰ ਉੱਠ ਖੜਦੀਆਂ ਨੇ।
ਸਾਉਣ ਚ। ਸਹੀ ਗੱਲ ਆ ਬਾਈ ਜੀ। ਠੀਕ ਹੈ। ਤੇ ਮੈਂ ਸੁਣਿਆ ਬਾਈ ਸ਼ਾਇਰੀ ਸ਼ੂਰੀ ਵੀ ਗਾ ਲੈਂਦੇ ਹੋ?
ਹਾਂ, ਗਾ ਲੈਂਦੇ ਆ, ਉਹ ਵੀ ਗਾ ਲੈਂਦੇ ਆ,
ਅੱਛਾ, ਤੇ ਬਾਈ ਮਸ਼ਹੂਰ ਨੇ ਪੂਰੇ, ਸ਼ਾਇਰੀਆਂ ਵੀ ਗਾਉਂਦੇ ਨੇ। ਤੇ ਕੀ ਨਾਮ ਹੈ ਆਪਣੇ ਪੇਜ ਦਾ?
ਸੁਰਿੰਦਰ ਲਾਡੀ।
ਸੁਰਿੰਦਰ ਲਾਡੀ ਬਾਈ ਦਾ ਪੇਜ ਹੈ ਇੰਸਟਾਗ੍ਰਾਮ ਤੇ, ਜਰੂਰ ਫੋਲੋ ਕਰ ਲਿਓ। ਤੇ ਸੁਣਾ ਦਿਓ ਫਿਰ ਇੱਕ ਅੱਧੀ, ਮਾਹੌਲ ਜਿਹਾ ਬਣ ਜੂਗਾ।
ਸੁਣਾ ਦੇ ਨੇ ਜ਼ਰੂਰ।
ਸੁਣਾ ਦੇ ਫਿਰ।
ਕਹਿੰਦਾ ਸਾਨੂੰ ਤੂੰ ਹੀ ਮੱਤ ਸਿਖਾ ਦਿੱਤੀ, ਦਿਲ ਹੋਰ ਕਿਤੇ ਹੁਣ ਲਾਉਂਦੇ ਨਹੀਂ, ਜਾਂ ਵਾਅਦਾ ਤੇਰੇ ਨਾਲ ਹਾਣ ਦੀ ਨਹੀਂ, ਹੁਣ ਚੇਤੇ ਵੀ ਕਦੇ ਆਉਂਦੇ ਨਹੀਂ। ਤੂੰ ਤੋੜ ਲੈ ਨਾਤੇ ਨਾਲ ਸਾਡੇ, ਅਸੀਂ ਤੋੜ ਲੈ ਤੇਰੇ ਸ਼ਹਿਰਾਂ ਨਾਲ, ਅਸੀਂ ਯਾਦਾਂ ਦਾ ਦਿਨ ਕੱਟ ਲਾਂਗੇ, ਤੂੰ ਖੁਸ਼ ਰਹੀਂ ਕਹਿੰਦਾ ਗੈਰਾਂ ਨਾਲ।
ਠੀਕ ਹੈ, ਧੰਨਵਾਦ ਬਾਈ ਦਾ। ਤੇ ਤੂੰ ਵੀ ਸੁਣਾ ਦੇ ਲਾਡੀ ਕੋਈ।
ਮੈਂ ਵੀ ਸੁਣਾਵਾਂ ਯਾਰ।
ਆ ਜਾਂਦਾ ਵੇ ਆਇਆ ਹੁਣ।
ਤੇ ਬਾਈ ਸ਼ਾਇਰੀਆਂ ਵਧੀਆ ਗਾਉਂਦੇ ਨੇ, ਇੰਦਗੜ੍ਹ ਵੀ ਬਾਈਆਂ ਨੇ ਬਹੁਤ ਸ਼ਾਇਰੀਆਂ ਵਧੀਆ ਗਾਈਆਂ ਤੀ। ਤੇ ਉਦੋਂ ਬਾਅਦ 'ਚ ਛਪਾਰ ਹਨਾ, ਛਪਾਰ ਵੀ ਵਧੀਆ ਗਾਈਆਂ ਤੀ। ਤੇ ਜਰੂਰ ਫੋਲੋ ਵੀ ਜਰੂਰ ਕਰਿਓ ਬਾਈ ਪੇਜ ਨੂੰ, ਤੇ ਆਪਣੇ ਚੈਨਲ ਨੂੰ ਵੀ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ।
ਮੈਂ ਵੀ ਬੋਲਾਂ ਯਾਰ?
ਬੋਲ ਦੇ।
ਬੋਲ ਦੇ।
ਮੈਨੂੰ ਤਾਂ ਸ਼ਰਮ ਹੀ ਆ।
ਜਿਹੜੀ ਯਾਦ ਆ ਛੱਡ ਦੇ।
ਕੋਈ ਆਹ ਕਰ ਲਈ ਯਾਦ, ਲਿਖ ਕੇ ਕੱਢ ਤਾਂ ਲਈਏ।
ਤੂੰ ਸੁਣਾ ਦੇ ਇੰਨੇ ਕੋਈ।
ਉਹਨਾਂ ਤੂੰ ਸੁਣਾ ਦੇ ਯਾਰ।
ਇੱਕ ਅੱਧੀ ਹੋਰ ਸੁਣਾ ਦੇ।
ਇੱਕ ਅੱਧੀ ਤੈਨੂੰ ਹੋਰ ਸੁਣਾ ਦਿੰਦੇ ਆ, ਖੜ ਜਾ ਫਿਰ।
ਮੈਂ ਸੁਣਾਵਾਂ?
ਸੁਣਾ ਫਿਰ।
ਕਹਿੰਦਾ ਮੈਂ ਉਹਨਾਂ ਨਾਲ ਹੀ ਸਿੱਧਾ ਜਿਹੜੇ ਮੇਰੇ ਨਾਲ ਸਿੱਧੇ ਆ, ਨਹੀਂ ਕਈ ਤੇਰੇ ਵਰਗੇ ਪੈਰਾਂ ਥੱਲੇ ਮਿੱਧੇ ਆ। ਜਦੋਂ ਵਰ੍ਹਦੀ ਆ ਡਾਂਗ ਫਿਰ ਕੰਧਾਂ ਟੱਪਦੇ ਆ, ਨਾਲੇ ਮੈਨੂੰ ਦੇਖਣਾ ਨਹੀਂ ਚਾਹੁੰਦੇ ਉਸਤਾਦ ਜੀ, ਨਾਲੇ ਮੇਰੇ 'ਚ ਨਿਗਾਹ ਰੱਖਦੇ ਆ।
ਠੀਕ ਹੈ, ਸ਼ਾਇਰੀਆਂ ਬਹੁਤ ਵਧੀਆ ਨੇ ਬਾਈ ਦੀਆਂ। ਹੋਰ ਸੁਣਾਇਆ ਬਾਈ?
ਯਾਦ ਕਰਨੀ ਪਊ, ਖੜ ਜਾਓ ਜੀ।
ਅੱਛਾ। ਚੱਲ ਇਹਨੇ ਬੱਕਰੀ ਦਿਖਾ ਦੇ ਬਈ।
ਬੱਕਰੀ ਦਿਖਾ ਦੇ।
ਬੱਕਰੀ ਦਿਖਾ ਦੇ।
ਆਹ ਕੋਨੀ ਫੜ ਲਿਆ।
ਬੱਕਰੀ ਦਾ ਇੱਕ ਆਹ ਖੜੀ ਹੈ ਜੀ, ਬੱਕਰੀ ਆਹ ਵੀ ਚੰਗੀ ਆ ਪੂਰੀ।
ਆ ਵੀ ਆਪਣੀ ਘਰ ਦੀ ਹੈ ਬਾਈ?
ਨਹੀਂ ਜੀ, ਇਹ ਬੱਕਰੀ ਮੁੱਲ ਦੀ ਹੈ।
ਅੱਛਾ।
ਹਾਂ।
ਰੋਡੀ ਬੱਕਰੀ ਹੈ।
ਇਹ ਰੋਡੀ ਬੱਕਰੀ ਆ।
ਕੱਦ ਕਾਠ ਬਹੁਤ ਹੈ ਨਾ ਬੱਕਰੀ ਦਾ?
ਕੱਦ ਕਾਠ ਬਹੁਤ ਆ ਜੀ, ਹਾਂ।
ਕਿੰਨੇ ਸੂਏ ਹੋ ਗਈ ਬਾਈ?
ਇਹ ਤਾਂ ਹਲੇ ਬਾਪੇ ਨੇ ਪਹਿਲਾ ਸੂਆ ਦਿੱਤਾ, ਪਹਿਲੇ ਸੂਏ ਦੀ ਮੇਮਣਾ ਛੱਟ ਗਈ ਬਸ, ਹਲੇ ਪਹਿਲੇ ਮਨ ਦੀ, ਪਹਿਲੇ ਸੂਏ ਹੀ ਆ।
ਦੇਖ ਲਓ ਬਾਈ, ਮੈਂ ਤਾਂ ਪਹਿਲੀ ਵਾਰ ਦੇਖੀ ਐ ਐਡੀ ਰੋਡੀ ਬੱਕਰੀ, ਨਹੀਂ ਜ਼ਿਆਦਾਤਰ ਛੋਟੀਆਂ ਹੀ ਹੁੰਦੀਆਂ ਨੇ ਹਨਾ। ਕੱਦ ਕਾਠ ਬਹੁਤ ਆ, ਘੋਨੀ ਬੱਕਰੀ ਕਹਿ ਦਿੰਦੇ ਨੇ ਜਿਹਨੂੰ। ਤੇ ਪੂਰੀ ਐਨ ਹੁਣ ਤਿਆਰ ਹੈ ਸੂਣ ਤੇ?
ਹਾਂ।
ਠੀਕ ਹੈ, ਮਹੀਨਾ ਕੱਢੂ ਹਨਾ?
ਹਾਂ, ਕੱਢੂ ਮਹੀਨਾ।
ਚੇਤ ਚ ਜਾ ਕੇ ਸੂ।
ਚੇਤ ਚ ਸੂ, ਹਾਂ।
ਠੀਕ ਹੈ, ਬੱਕਰੀਆਂ ਆਹ।
ਆਹ ਬੱਕਰੀ ਨੇ ਚਾਰ ਬੱਚੇ ਦਿੱਤੇ ਦੀ।
ਚਾਰ ਬੱਚੇ?
ਚਾਰ ਬੱਚੇ ਦਿੱਤੇ ਦੀ।
ਦੇਖ ਲੈ, ਕਿੰਨੇ ਪੱਠਾਂ ਤੀ ਚਾਰੇ ਮੇਮਣੇ?
ਦੋ ਪੱਠਾਂ ਤੇ ਦੋ ਬੱਕਰੇ ਦੀ।
ਠੀਕ ਹੈ, ਕਿਹੜੇ ਰੰਗਾਂ ਦੇ ਬਾਈ?
ਇਹ ਦੋ, ਇੱਕ ਕਾਲਾ ਡੱਬਾ ਸੀ, ਇੱਕ ਲਾਲ ਡੱਬਾ ਸੀ।
ਤੇ ਦੁੱਧ ਦੱਧ ਕਿੰਨਾ
ਦੋ ਇਹਦੀਆਂ ਪੱਠਾਂ ਆਹ ਹੈਗੀਆਂ ਨੇ, ਆਹ ਖੜੀਆਂ ਨੇ।
ਅੱਛਾ, ਦੇਖ ਲਓ ਬਾਈ, ਚਾਰ ਮੇਮਣੇ ਵਾਲੀ ਬੱਕਰੀ ਹੈ।
ਆਹ ਤੀ ਦੋ, ਆਹ ਤੀ ਦੋ ਬੱਚੇ ਪਿੰਡ ਨੇ ਇਹਦੇ। ਆਹ ਦੋ ਨੇ, ਚਾਰ ਤੀ।
ਪਹਿਲਾਂ ਵਾਲੇ ਸੂਏ ਦੀਆਂ?
ਇਹ ਹਾਂ, ਇਹ ਚਾਰ ਦਿੱਤੇ ਤੀ ਇਹਨੇ, ਦੋ ਚਾਰ ਨਾਲ ਦੀਆਂ ਨੇ ਇਹ ਦੋਨੇ।
ਦੇਖ ਲਓ ਬਾਈ, ਐਨ ਤਿਆਰ ਕਰਤੀਆਂ ਹਨਾ ਪੱਠਾਂ।
ਹਾਂ।
ਸਾਲ ਦੇ ਵਿੱਚ ਸਵਾ ਵੀ ਦਿੱਤੀਆਂ ਬਾਈ ਨੇ। ਦੇਖ ਸਕਦੇ ਹੋ, ਇੱਕ ਬੱਕਰੀ ਨੇ ਚਾਰ ਬੱਚੇ ਦੇਤੇ। ਹੁਣ ਵੀ ਸੂਈ ਹੋਈ ਆ ਬਾਈ?
ਹਾਂ, ਹੁਣ ਸੂਈ ਹੋਈ ਆ। ਹੁਣ ਮਗਰ ਇਹਦੇ ਦੋ ਬੱਚੇ ਨੇ।
ਅੱਛਾ, ਥੱਲੋਂ ਥੱਲੋਂ ਚੰਗੀ ਆ ਨਾ ਬੱਕਰੀ?
ਥੱਲੋਂ ਬੱਕਰੀ ਬਹੁਤ ਚੰਗੀ ਹੈ ਜੀ।
ਥੱਲੋਂ ਸਾਰੀਆਂ ਹੀ ਬਾਈ ਨੇ ਵਧੀਆ ਰੱਖੀਆਂ ਹੋਈਆਂ ਨੇ। ਇਹ ਵੀ ਇਸੇ ਦੀਆਂ ਨੇ?
ਹਾਂ।
ਅੱਛਾ, ਦੇਖ ਸਕਦੇ ਹੋ ਬਾਈ, ਐਨ ਟੌਪ
ਪੱਠਾਂ ਪੂਰੀਆਂ ਐਨ ਕੰਮ ਚੋਟੀ ਜੇ ਰੱਖੀਆਂ ਨੇ ਜੀ ਆਪਾਂ।
ਤੇ ਬਾਕੀ ਪੱਠਾਂ ਪੁੱਠਾਂ ਵੇਚ ਵੀ ਦਿੰਦੇ ਹੋ ਜਾਂ ਮੇਮਣੇ ਵੇਚਦੇ ਹੋ ਜ਼ਿਆਦਾਤਰ?
ਆਪਾਂ ਜੀ ਮੇਮਣੇ ਹੀ ਵੇਚਦੇ ਆ। ਜਿਵੇਂ ਹੁਣ ਪੱਠਾਂ ਇੱਕੋ ਜਿਹੀਆਂ ਹੈਗੀਆਂ ਨੇ, ਜੇ ਤਾਂ ਹੈਗੀਆਂ ਨੇ 12-13 ਪੱਠਾਂ ਹੈਗੀਆਂ ਨੇ ਇੱਕੋ ਜਿਹੀਆਂ ਏ, ਫੇਰ ਤਾਂ ਰੱਖ ਲੈਨੇ ਆ। ਜਿਵੇਂ ਹੁਣ ਕੋਈ ਟੁੱਟਵੀਂ ਬੱਕਰੀ ਸੂ ਪਈ ਵੀ ਕਦੇ, ਉਹ ਹੁਣ ਉਹ ਫਿਰ ਮੇਮਣੇ ਨਾਲ ਰਲਦੇ ਨੇ, ਉਹ ਫਿਰ ਚੁਕਾ ਦੇਨੇ ਆ ਵੀ ਚੱਲ ਹੁਣ ਆਪਾਂ ਇਹ ਕੀ
ਨੰਬਰ ਬੋਲ ਦਿਓ ਇੱਕ ਵਾਰ ਤੁਹਾਡਾ।
ਨੰਬਰ ਜੀ 97811 07362।
ਇੱਕ ਵਾਰ ਹੋਰ ਬੋਲ।
97811 07362।
ਤੇ ਬਾਈ ਜੇ ਕੋਈ ਬੱਕਰੀ ਬੁੱਕਰੀ ਖਰੀਦਣੀ ਆ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਮੇਲਾ ਕਲਿਆਣ ਦਾ ਇਹ ਆਏ ਸਾਲ ਤੀਜੇ ਰੋਜ਼ੇ ਨੂੰ ਹੁੰਦਾ ਹੈ।
ਇਹ ਤੀਜੇ ਰੋਜ਼ੇ ਲੱਗਦਾ ਜੀ। ਹਾਂ,
ਜ਼ਰੂਰ ਪਹੁੰਚਿਆ ਕਰੋ ਬਾਈ ਵੱਧ ਤੋਂ ਵੱਧ ਇਹ ਮੇਲਾ ਆਪਾਂ ਨੇ।
ਹਰ ਇੱਕ ਸਾਲ ਲੱਗਦਾ ਮੇਲਾ, ਬਹੁਤ ਜ਼ਿਆਦਾ ਭਰਨ ਲੱਗ ਗਿਆ ਜੀ ਅੱਗੇ ਨਾਲੋਂ ਵੀ।
ਠੀਕ ਹੈ ਜੀ।
ਹਾਂਜੀ, ਪਹਿਲਾਂ ਘੱਟ ਆਉਂਦੇ, ਹੁਣ ਤਾਂ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਜੀ ਟੈਂਪੂਆਂ 'ਚ।
ਪਹਿਲਾਂ ਘੱਟ ਆਉਂਦੀ ਬੱਕਰੀਆਂ ਵਾਲੇ,
ਆਹ ਦੇਖੋ ਬੱਕਰੀ ਬੱਕਰੀ ਖੜੀ ਆ ਸਾਰੀ ਨਹਿਰ ਤੇ।
ਤੇ ਸੌਦੇ ਸੂਦੇ ਵੀ ਹੁੰਦੇ ਨੇ।
ਸੌਦੇ ਜੀ ਬਹੁਤ ਜ਼ਿਆਦੇ ਹੁੰਦੇ ਨੇ।
ਤੇ ਆਪਣੀਆਂ ਬੱਕਰੀਆਂ ਦੇ ਅੱਜ ਕੋਈ ਰੇਟ ਰੂਟ?
ਅੱਜ ਆਏ ਤੀ ਜੀ ਬੰਦੇ।
ਅੱਛਾ, ਕੀ ਕੁਛ ਲੱਗਿਆ ਬਾਈ?
ਬੱਕਰੀਆਂ ਤੇ ਜੀ ਆਹ ਉਹਨੇ ਲਾਇਆ ਜੀ 25-25 ਹਜ਼ਾਰ ਲਾਇਆ।
ਅੱਛਾ, ਇੱਕ ਬੰਦਾ 28,000 ਵੀ ਲਾ ਗਿਆ ਜੀ ਬੱਕਰੀ, ਹਨਾ?
28,000 ਵੀ, ਹਾਂ ਹਾਂ, 28,000, ਥੋੜਾ ਜਿਹਾ ਫਰਕ।
ਉਹਦੇ ਨਾਲ ਥੋੜਾ ਜਿਹਾ ਫਰਕ ਰਹਿ ਗਿਆ ਸੀ ਬਾਈ ਦਾ।
ਹਾਂ,
ਚਲੋ ਠੀਕ ਹੈ, ਠੀਕ ਹੈ। ਤੇ ਬਾਈ ਮਾੜਾ ਮੋਟਾ ਫਰਕ ਰਹਿ ਗਿਆ ਸੀ ਤੇ ਚਲੋ ਕੋਈ ਨਾ।
ਐਂ ਕਹਿੰਦੇ ਜੀ। ਹਾਂ, 19-21 ਦਾ ਫਰਕ ਰਹਿ ਜੇ ਨਾ ਜੀ ਕਈ ਵਾਰੀ।
ਹਾਂ, ਤੇ ਸੌਦੇ ਬਹੁਤ ਹੋਣ ਲੱਗ ਗਏ ਹਨਾ,
ਸੌਦੇ ਬਹੁਤ ਜ਼ਿਆਦੇ ਹੁੰਦੇ ਨੇ ਹੁਣ, ਇੱਕ ਬੰਦਾ ਲੈਂਦਾ, ਕੋਈ ਦੇ ਦੇਣਾ, ਕੋਈ ਦੋ ਦੇ ਲਈਆਂ, ਦੋ ਵੇਚਤੀਆਂ ਜੀ ਅਗਲੇ ਨੇ।
ਤੇ ਜਰੂਰ ਪਹੁੰਚਿਆ ਕਰੋ ਬਾਈ। ਤੀਜਾ ਰੋਜ਼ਾ ਰਮਜ਼ਾਨ ਦੇ ਮਹੀਨੇ ਦਾ ਹਨਾ, ਤੀਜੇ ਰੋਜ਼ੇ ਨੂੰ ਇਹ ਮੇਲਾ ਇਸ ਸਾਲ ਭਰਦਾ ਹੈ, ਤੇ ਜਰੂਰ ਪਹੁੰਚਿਆ ਕਰੋ।
ਹਾਂਜੀ ਹਾਂ, ਬਾਕੀ ਭੇਡਾਂ ਭੂਡਾਂ ਵੀ ਬਹੁਤ ਜ਼ਿਆਦੇ ਆਉਂਦੀਆਂ ਨੇ, ਲੋਕ ਜਿਹੜੇ ਸ਼ੌਕੀਨ ਨੇ ਭੇਡਾਂ ਦੇ ਉਹ ਲੈ ਕੇ ਆਉਂਦੇ ਨੇ ਵਧੀਆ ਭੇਡਾਂ।
ਠੀਕ ਹੈ, ਜਗ੍ਹਾ ਬਹੁਤ ਵਧੀਆ ਪਸ਼ੂਆਂ ਨੂੰ ਖੜਨ ਨੂੰ।
ਹਾਂ, ਜਗ੍ਹਾ ਬਾਕੀ ਖੁੱਲੀ ਆ ਜੀ, ਬਾਕੀ ਆਲੇ ਦੁਆਲੇ ਕੋਈ ਪਸ਼ੂ ਵੜਨ ਨੂੰ ਨਹੀਂ, ਉੱਚਾ ਥਾਂ ਥਾਂ, ਬਾਕੀ ਥਾਂ ਖੁੱਲਾ ਬਹੁਤ ਆ।
ਹਾਂ ਹਾਂ ਹਾਂ, ਤੇ ਪਾਣੀ ਠੰਡਾ ਹੈ ਬੱਕਰੀਆਂ ਨੂੰ ਪੀਣ ਨੂੰ। ਤੇ ਧੰਨਵਾਦ ਬਾਈ ਗੱਲਬਾਤ ਕਰਨ ਲਈ। ਤੇ ਜੇਕਰ ਕਿਸੇ ਬਾਈ ਨੇ ਬੱਕਰੀ ਖਰੀਦਣੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।